ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਕਾਕੇ ਬਰਾੜ ਦੇ ਪਿੰਡੋਂ ਵੀਡੀਓ ਬਣਾ ਰਹੇ ਹਾਂ ਅੱਜ। ਬਰਾੜ ਸਾਹਿਬ ਵੀ ਕੋਲੇ ਫਿਰਦੇ ਆਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਹਦੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ 98783 93488 ਹੈ ਜੀ। ਬਾਈ ਦਾ ਵਪਾਰ ਦਾ ਕੰਮ ਆ ਜੀ। ਅਜੈਬ ਸਿੰਘ ਨਾਂ, ਮੱਝਾਂ ਗਾਵਾਂ ਖਰੀਦਣ ਸੰਪਰਕ ਆ। ਬਾਈ ਦਾ ਮੋਬਾਈਲ ਨੰਬਰ ਆ, ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾਵਾਂਗੇ ਆਪਾਂ। ਜਿਹੜਾ ਨਾ ਤੁਹਾਡੇ ਪਸੰਦ ਆਵੇ, ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ ਜੀ। ਅਸੀਂ ਦੋ ਟਾਈਮ ਚੋ ਕੇ ਭਲਾ ਤੁਸੀਂ ਆਦੀ ਚਾਰ ਟਾਈਮ ਚੋ ਕੇ ਬਾਈ ਦੇ ਕੋਲ ਲਿਜਾ ਸਕਦੇ ਹੋ। ਸਾਰੀ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ ਦੱਸ ਦੀ ਬਾਈ।
ਜੈਬ ਸਿੰਘ ਨਾਂ ਜੀ ਮੇਰਾ, ਪਿੰਡ ਲੰਗਿਆਣਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂ, ਇੱਕ ਵੈੜ ਵਿਕਾਊ, ਨਾਲ ਵੱਛੀ ਆਪਣੀ ਪਲੂਣ ਉਹ।
ਠੀਕ ਆ ਜੀ। ਕਿਹੜਾ ਸੂਆ ਸੂਈ ਆ ਇਹ?
ਇਹ ਪਹਿਲਾ ਸੂਆ ਸੂਈ ਹੈ ਜੀ ਵੈੜ।
ਦਿਨ ਸੂਈ ਨੂੰ?
ਦਿਨ ਸੂਈ ਨੂੰ ਤੀਜਾ ਜੀ।
ਦੁੱਧ ਕੇ ਬੌਲਾ ਹੁਣ ਥੱਲੇ?
ਬੌਲਾ ਹੀ ਹੈ ਜੀ ਹਜੇ ਤਾਂ।
ਕਿੰਨਾ?
ਬੌਲਾ ਹੈਗਾ 7 ਕਿਲੋ ਜੀ।
ਠੀਕ ਹੈ ਜੀ, ਦੋ ਟਾਈਮ ਚੋ ਲਵੇ ਕੋਈ?
ਹਾਂ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਅਗਲੇ ਦੀ ਖੁਸ਼ੀ ਹੈ ਜੀ।
ਠੀਕ ਹੈ ਜੀ, ਤੋਰ ਲਈ ਮਾੜੀ ਜੀ। ਦੋਸਤੋ, ਕੱਦ ਜ਼ਰੂਰ ਦਰਮਿਆਨਾ ਵਾ, ਜਰਸੀ ਬਰੀਡ ਚ ਪੈਂਦੀ ਹੈਗੀ। ਮਗਰ ਵੱਛਾ ਕਿ ਵੱਛੀ ਆ?
ਵੱਛਾ ਜੀ।
ਮਗਰ ਦੋਸਤੋ ਵੱਛਾ ਇਹਦੇ, ਨਾੜੂਆ ਨਾਲ ਆ ਵੱਛੇ ਦਾ।
ਆਹ ਨਾੜੂਆ ਨਾਲ ਹੀ ਹੈ।
ਸੋਹਣੀ ਫੇਸ ਕੁਆਲਿਟੀ ਆ,
ਆ ਕਿੱਧਰ ਛੱਡ ਦਿੰਦੇ ਆ ਸਮਾਨ ਯਾਰ ਤੁਸੀਂ ਹੱਥ ਤੈਨੂੰ
ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਜੇ ਕੋਈ ਬਾਹਲੀ ਵੱਡੀ ਨਹੀਂ ਤੇ ਦਰਮਿਆਨੇ ਕੱਦ ਕਾਠ 'ਚ ਇਹ ਗੱਲ ਤਾਂ ਐਡ ਕਰਤੀ ਆ। ਕਈ ਵੀਰ ਮੁੜ ਕੇ ਸੌਦਾ ਕਰ ਲੈਂਦੇ ਆਗੇ, ਮੁੜ ਕੇ ਉਹ ਕਹਿੰਦੇ ਨੇੜੇ ਆ, ਕਹਿੰਦੇ ਬਾਈ ਇਹ ਛੋਟੀ ਆ, ਇਹ ਆਏ ਆ ਜੋ ਆ। ਇਸ ਲਈ ਪਹਿਲਾਂ ਦੱਸਿਆ ਗੱਲ ਚੰਗੀ ਹੁੰਦੀ ਹੈਗੀ। ਸੋਹਣੀ ਆ ਜਿੰਨੀ ਹੈਗੀ ਹੈਗੀ, ਵਜਨ ਬਹੁਤ ਹੈਗਾ। ਜਿਵੇਂ ਤਾਜ਼ੀ ਸੂਈ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਹੱਥੀ ਚਵਾਈ ਵਾਲਾ ਸੋਹਣਾ ਥਣ ਤੇ ਵੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। ਬੱਚੇ ਦਾ ਨਾੜੂਆ ਨਾਲ ਆ, ਤੀਜਾ ਦਿਨ ਸੂਈ ਨੂੰ ਆਗਾ। ਸੋਹਣੇ ਹੱਥੀ ਚਵਾਈ ਵਾਲੇ ਗੁਲਾਬੀ ਥਣ ਆਗੇ। ਤੇ 7 ਕਿਲੋ ਬੌਲਾ ਵਾ ਥੱਲੇ, ਤੇ ਪਾ ਦੋਗੇ 9-10 ਕਿਲੋ ਇਹ। ਤੇ ਸੇਵਾ ਸੰਭਾਲ ਚੰਗੀ ਕਰ ਲਓਗੇ। ਜੇ ਤੂੜੀ ਤੇ ਬੰਨ੍ਹ ਦੋਗੇ ਤਾਂ ਫਿਰ ਇਹਨੇ 9 ਕਿਲੋ ਵੀ ਨਹੀਂ ਦੇਣਾਗਾ। ਮੁੱਲ ਫਿਰ ਇਹਦਾ ਜੀ?
ਮੁੱਲ 35,000 ਦੀ ਦੇ ਦਿਆਂਗੇ ਜੀ ਆਪਾਂ।
ਵਿੱਚੋਂ ਕੋਈ ਮਾਣ ਤਾਣ?
ਹਾਂ, ਮਾਣ ਤਾਣ ਕਰ ਦਿਆਂਗੇ।
ਤੇ ਵੱਛੀ ਦੋ ਵਾਰ ਵੱਛੀ ਫਿਰ ਦੱਸ ਦੇ।
ਹਾਂ, ਵੱਛੀ ਹੈ ਜੀ ਪਲੂਣ ਆਪਣੀ।
ਠੀਕ ਆ ਜੀ। ਕਿੰਨੇ ਚਿਰ ਦੀ ਬਾਈ ਇਹ?
8 ਮਹੀਨੇ ਦੀ ਹੈ ਜੀ।
ਠੀਕ ਹੈ। ਦੰਦੋਂ ਖੀਰ ਕੋਈ ਹੋਊ ਫਿਰ ਤਾਂ।
ਹਾਂ ਜੀ, ਹਜੇ ਤਾਂ ਬੱਚੀ ਹੈ।
ਸਿੰਗ ਦਗਾਏ ਨੀ ਗੇ?
ਨਹੀਂ, ਸਿੰਗ ਨਹੀਂ ਦਗਾਈ ਯਾਰ, ਹਜੇ ਦਗਾਈ ਨਹੀਂ।
ਦਗਾਉਣ ਵਾਲੇ ਆ।
ਹਾਂਜੀ, 10,000 ਦੀ ਦੇ ਦਿਆਂਗੇ ਇਹ ਆਪਾਂ।
ਠੀਕ ਆ। ਠੀਕ ਆ। ਕੋਈ ਫੂਟ ਛਾਂਗ ਤਾਂ ਨਹੀਂ ਕਿ ਚਾਰੇ ਥਾਣਾ?
ਨਹੀਂ ਜੀ, ਜਮਾਂ ਸਾਫ।
ਦਿਖਾਈ ਮਾੜੇ ਜੀ। ਲੋ ਦੋਸਤੋ, ਚਾਰ ਹੀ ਥਣ ਤੁਹਾਨੂੰ ਵਿਖਾਤੇ ਆ ਕਿ ਸੋਹਣੇ ਥਣ ਆਗੇ। ਬਾਕੀ ਤੇ ਕੋਲ ਆ ਜਾ ਕੇ 8 ਮਹੀਨੇ ਬਾਈ ਕਹਿੰਦਾ ਦੀ ਉਮਰ ਆ, ਸਿੰਗ ਦਗਾਏ ਨਹੀਂ। ਇਹ ਤੁਹਾਨੂੰ ਗੱਲ ਪਹਿਲਾਂ ਐਡ ਕਰਤੀ ਹੈ ਕਿਉਂਕਿ ਦੇਖ ਸਕਦੇ ਹੋ ਜੀ ਛੋਟੀ ਉਮਰ ਦੀ ਹੈਗੀ, 8 ਮਹੀਨੇ ਉਮਰ ਆ ਸਿਰਫ। ਪ੍ਰਿੰਟ ਨੂੰ ਅੱਛੀ ਦਾ ਬਹੁਤ ਚੰਗਾ ਵਾ, ਚਮਕ ਚੁਮਕ ਬਹੁਤ ਹੈਗੀ। 10,000 ਦੀ ਬਾਈ ਕਹਿੰਦਾ ਦੇ ਦਿਆਂਗੇ। ਚਲੋ ਉੱਚੋ ਤੁਹਾਡਾ ਕੋਈ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।